ਹੁਣ ਖੁਦ ਪ੍ਰਵਾਸੀ ਛੱਡਣਗੇ ਪੰਜਾਬ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਮਤੇ ਹੋ ਰਹੇ ਨੇ ਪਾਸ, ਇਸ ਤਰੀਕੇ ਦੇ ਨਾਲ ਪ੍ਰਵਾਸੀਆਂ ਦਾ ਪਿੰਡਾਂ ਦੇ ਵਿੱਚ ਰਹਿਣਾ ਹੋ ਜਾਵੇਗਾ ਮੁਸ਼ਕਿਲ। ਤਾਜ਼ਾ ਮਾਮਲਾ jalandhar ਤੋਂ ਸਾਹਮਣੇ ਆਇਆ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਜੋ 5 ਸਾਲਾ ਮਾਸੂਮ ਦੇ ਨਾਲ ਕਾਂਡ ਹੋਇਆ, ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਗੁੱਸਾ ਭੜਕ ਉੱਠਿਆ। ਕਈ ਪਿੰਡਾਂ ਦੀਆਂ ਪੰਚਾਇਤਾਂ ਨੇ ਪ੍ਰਵਾਸੀਆਂ ਨੂੰ ਲੈ ਕੇ ਮਤੇ ਪਾਸ ਕਰ ਦਿੱਤੇ ਗਏ ਨੇ। jalandhar ਦੇ ਹਲਕਾ ਆਦਮਪੁਰ ਦੇ ਨਜ਼ਦੀਕੀ ਪਿੰਡ ਡਰੌਲੀ ਕਲਾਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਇਲਾਕੇ ਦੀਆਂ 10 ਪੰਚਾਇਤਾਂ ਨੇ ਆਪਸ ਵਿੱਚ ਬੈਠਕ ਕਰਕੇ ਅਹਿਮ ਫੈਸਲੇ ਲਏ ਗਏ ਨੇ, ਜਿਸ ਦੀ ਜਾਣਕਾਰੀ ਜਥੇਦਾਰ ਮਨੋਹਰ ਸਿੰਘ ਨੇ ਸਾਂਝੀ ਕੀਤੀ ਆ। ਆਖਿਰ ਕੀ ਕੁਝ ਮਤੇ ਪਾਸ ਹੋਏ, ਆਓ ਸੁਣਦੇ ਹਾਂ।
ਪ੍ਰਵਾਸੀ ਮਜ਼ਦੂਰ ਆ ਜਿਹੜੇ ਇਲੀਗਲ ਪਿੰਡਾਂ 'ਚ ਰਹਿੰਦੇ ਆ, ਜਿਹਨਾਂ ਆਧਾਰ ਕਾਰਡ ਦੋ ਦੋ ਬਣੇ ਹੋਏ ਆ, ਠੀਕ ਹੈ ਜੀ। ਜਿਸ ਘਰ ਦੇ ਵਿੱਚ ਮਾਲਕ ਜਿਸ ਘਰ 'ਚ ਰਹਿਣਗੇ, ਉਹ ਘਰ ਦਾ ਮਾਲਕ ਜ਼ਿੰਮੇਵਾਰੀ ਉਹਨਾਂ ਦਾ ਲਊਗਾ। ਜਿੰਨੇ ਘਰ ਦੇ ਮੈਂਬਰ ਉੱਥੇ ਰਹਿੰਦੇ ਆ, ਉਹ ਜਾ ਕੇ ਸਰਪੰਚ ਕੋਲ ਇਤਲਾਹ ਕਰੂਗਾ, ਇਸ ਘਰ 'ਚ ਮੈਂ ਜ਼ਿੰਮੇਵਾਰੀ ਨਾਲ ਇੰਨੇ ਮੈਂਬਰ ਸਭ ਮੇਰੇ ਕੋਲ ਰਹਿੰਦੇ ਪਈ ਹੈ। ਜੀ ਵੱਧ ਤੋਂ ਵੱਧ ਭਈਆਂ ਦੇ 10 ਜਾਂ 15 ਵੋਟਾਂ ਬਣੀਆਂ, ਬਾਕੀ ਸਾਰੇ ਉੱਦਾਂ ਇਲੀਗਲ ਰਹਿੰਦੇ ਬੰਦੇ, ਭਈਆ ਰਹਿੰਦਾ 200 ਭਈਆ ਰਹਿੰਦਾ ਉਹਨਾਂ ਘੱਟੋ ਘੱਟ ਵੀ, ਬਾਕੀ ਟੂਰਾਂ ਦੇ ਘਰ ਘਰਾਂ 'ਚ ਰਹਿੰਦੇ ਆ। ਬਈ ਘਰਾਂ ਦੇ ਵਿੱਚ ਅਸੀਂ ਕਹਿੰਦੇ ਵੀ ਬਾਹਰ ਇਹ ਖੇਤਾਂ 'ਚ ਰਹਿਣ, ਪਿੰਡ ਦਾ ਮਾਹੌਲ ਖਰਾਬ ਕਰਦੇ ਆ। ਪਿੰਡਾਂ ਦੇ ਇਹੀ, ਬਾਕੀ ਪਿੰਡਾਂ ਦੇ ਸਰਪੰਚ ਇਹੀ ਕਹਿੰਦੇ ਵੀ ਜਿਹੜੀਆਂ ਇਲੀਗਲ ਵੋਟਾਂ ਬਣੀਆਂ ਆ, ਅਸੀਂ ਕਟਾਵਾਂਗੇ। ਜਿਹਦੇ ਜਦੋਂ ਦੋ ਵੋਟਾਂ ਉੱਧਰ ਵੀ ਇੱਕ ਨੂੰ ਦੋ ਨੰਬਰ ਦੇ ਆਧਾਰ ਕਾਰਡ ਆ। ਜਾਂ ਅੱਜ ਪਿੰਡ ਘੜਿਆਲ ਦਾ ਆਏ ਸੀ ਸਰਪੰਚ ਸਾਹਿਬ, ਉਹਨੇ ਇਹ ਗੱਲ ਕਹੀ ਸੀ ਵੀ ਪੈਂਚ ਨੇ ਵੀ ਸਾਡੇ ਪਿੰਡ ਅਸੀਂ ਭਈਏ ਚੈੱਕ ਕੀਤਾ, ਇੱਕ ਫੋਟੋ ਤੇ ਇੱਕ ਫੋਟੋ ਆ ਉਹਦੀ ਸਾਰੀ ਕਾਪੀ ਕਰਾ ਕੇ ਜੇਲ੍ਹ 'ਚ ਰੱਖੀਆਂ ਆ। ਵੀ ਉਹ ਅਸਲੀ ਪਤਾ ਨਹੀਂ ਵੀ ਆਧਾਰ ਕਾਰਡ ਹੈ ਕਿਹਦਾ। ਮਤਲਬ ਅਸੀਂ ਬਹੁਤ ਵੱਡਾ ਇਕੱਠ ਕਰਾਂਗੇ, 25 ਤੋਂ 30 ਪਿੰਡਾਂ ਦਾ ਆਪਣੇ ਪੰਚਾਇਤਾਂ ਇਕੱਠੇ ਕਰਾਂਗੇ। ਉਸ ਤੋਂ ਬਾਅਦ ਸਾਰਾ ਆਪਣਾ ਅਗਲਾ ਰੂਪ ਰੇਖਾ ਤਿਆਰ ਕਰਾਂਗੇ।
ਸੋ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ 25 ਤੋਂ 30 ਪਿੰਡਾਂ ਦੀ ਬੈਠਕ ਬੁਲਾਈ ਜਾਵੇਗੀ, ਜਿਸ ਦੇ ਵਿੱਚ ਅਹਿਮ ਫੈਸਲੇ ਲਏ ਜਾਣਗੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।